ਦੀਪਕ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਦਿੱਲੀ ਦੇ ਵਿੱਚ ਚੋਣਾਂ ਭਲਕੇ, ਕੇਜਰੀਵਾਲ ਹੈਰਾਨ ਪਰੇਸ਼ਾਨ।
ਬਿਲਕੁਲ ਜੀ, ਦਿੱਲੀ ਦੇ ਵਿੱਚ ਲੰਘੀ ਕੱਲ 3 ਫਰਵਰੀ ਨੂੰ ਸ਼ਾਮ ਦੇ 5 ਵਜੇ ਚੋਣ ਪ੍ਰਚਾਰ ਬੰਦ ਹੋ ਗਿਆ ਔਰ ਹੁਣ ਅੱਜ 4 ਤਰੀਕ ਹੈ, ਅੱਜ ਦਾ ਹੀ ਦਿਨ ਹੈ ਤੇ ਸਵੇਰ ਨੂੰ ਵੋਟਾਂ ਪੈ ਜਾਣਗੀਆਂ। ਆਪਾਂ ਪਤਾ ਹੈ, ਆਪਾਂ ਪਿੰਡਾਂ ਵਾਲੇ ਆ ਰਾਜਕਰਨ ਜੀ, ਕਿ ਸਭ ਨੂੰ ਪਤਾ ਕਿ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਹੀ ਅਸਲੀ ਚੋਣ ਪ੍ਰਚਾਰ ਹੁੰਦਾ, ਚਾਹੇ ਉਹ ਲੰਘੀ ਰਾਤ ਹੋ ਗਿਆ ਹੋਵੇ, ਚਾਹੇ ਅੱਜ ਦਾ ਦਿਨ ਤੇ ਅੱਜ ਦੀ ਰਾਤ।
ਸਹੀ ਗੱਲ। ਹੂੰ
ਤੋ ਅਰਵਿੰਦ ਕੇਜਰੀਵਾਲ ਇਸ ਵਾਰ ਮਤਲਬ ਕਿ ਓਨੇ ਸ਼ੋਰ ਨਹੀਂ ਹੈਗੇ।
ਹੂੰ ਹੂੰ ਹੂੰ
ਬੇਸ਼ੱਕ ਮੀਡੀਆ ਸਰਵੇ, ਮੀਡੀਆ ਰਿਪੋਰਟਾਂ ਉਹਨਾਂ ਨੂੰ ਦਿਖਾ ਰਹੀਆਂ ਹੋਣ, ਪਰ ਉਹ ਇਸ ਵਾਰ ਪੂਰੇ ਚੋਣ ਪ੍ਰਚਾਰ ਦੌਰਾਨ ਘਬਰਾਹਟ 'ਚ ਵੀ ਨਜ਼ਰ ਆਏ, ਫਿਕਰ 'ਚ ਵੀ ਨਜ਼ਰ ਆਏ, ਉਹਨਾਂ ਦੇ ਮੱਥੇ ਤੇ ਪਸੀਨਾ ਤੇ ਤਿਉੜੀਆਂ ਵੀ ਦੇਖਣ ਨੂੰ ਮਿਲੀਆਂ, ਕਿਉਂਕਿ ਦਿੱਲੀ ਦੇ ਇਸ ਵਾਰ ਚੋਣ ਮੁੱਦੇ ਗਾਇਬ ਸੀ
ਹੂੰ
ਸਿੱਧੇ ਰੂਪ ਦੇ ਵਿੱਚ। ਵੈਸੇ ਤਾਂ ਹੁਣ ਰਾਜਨੀਤੀ 'ਚ ਚੋਣ ਮੁੱਦੇ ਰਹਿ ਹੀ ਕਿੱਥੇ ਗਏ ਜਿਸ ਪੱਧਰ ਦੀ ਰਾਜਨੀਤੀ ਹੋ ਰਹੀ ਆ, ਪਰ ਫਿਰ ਵੀ ਕੋਈ ਨਾ ਕੋਈ ਮੁੱਦਾ ਤਾਂ ਛੂਹਿਆ ਜਾਣਾ ਚਾਹੀਦਾ ਸੀ। ਇਸ ਵਾਰ ਫਿਰ ਜਿਹੜੀਆਂ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਕਹਿੰਦੀ ਸੀ ਰਿਉੜੀਆਂ ਵੰਡਦੀ, ਉਹਨਾਂ ਨੂੰ ਵੱਧ ਰਿਉੜੀਆਂ ਵੰਡਦੀ ਭਾਜਪਾ ਵੀ ਨਜ਼ਰ ਆਈ।
ਹੂੰ
ਉਹਨਾਂ ਰਿਉੜੀਆਂ ਨੇ ਵੀ ਕੇਜਰੀਵਾਲ ਨੂੰ ਫਿਕਰ 'ਚ ਪਾਇਆ। ਕੇਜਰੀਵਾਲ ਦੀ ਫਿਕਰ ਇਸ ਗੱਲੋਂ ਵੀ ਸੀ ਕਿ ਕਾਂਗਰਸ ਕਿਸੇ ਸਮੇਂ ਠੰਡੀ ਹੋ ਗਈ ਸੀ ਕਿਹਾ ਤੇ, ਚਾਹੇ ਅਖਿਲੇਸ਼ ਦੇ, ਚਾਹੇ ਮਮਤਾ ਦੇ, ਚਾਹੇ ਇੰਡੀਆ ਗੱਠਜੋੜ ਵਾਲਿਆਂ ਦੇ, ਪਰ ਅਚਾਨਕ ਰਾਹੁਲ ਗਾਂਧੀ ਔਰ ਪ੍ਰਿਯੰਕਾ ਨੇ ਤੇਜ਼ੀ ਫੜ ਲਈ। ਉਹਨਾਂ ਦੀ ਤੇਜ਼ੀ ਨੇ ਵੀ ਕਿ ਅਰਵਿੰਦ ਕੇਜਰੀਵਾਲ ਦੀ ਫਿਕਰ ਵਧਾਤੀ ਕਿ ਜੇ ਉਹ ਵੋਟ ਸ਼ੇਅਰ ਵਧਾ ਗਏ, ਕਿਉਂਕਿ ਉਹ ਤਾਂ ਧੂੜ 'ਚ ਟੱਟੂ ਭਜਾ ਰਹੇ ਨੇ, ਉਹਨਾਂ ਦਾ ਟੱਟੂ ਜਿੱਤਣਾ ਤਾਂ ਹੈ ਨਹੀਂ ਕਿਤੇ।
ਹੂੰ
ਸੋ ਪਰ ਉਹਨਾਂ ਨੂੰ ਲੱਗਦਾ ਕਿ ਇਹਨਾਂ ਦੀਆਂ ਜਿਹੜੀਆਂ ਖੱਚਰਾਂ ਕੁਚਰਾਂ ਨੇ ਕਿਤੇ ਉਹਨਾਂ ਨੂੰ ਮਾੜਾ ਮੋਟਾ ਰਾਹ 'ਚ ਧੂੜ 'ਚ ਖੇਰ ਕੇ ਇੱਧਰ ਉੱਧਰ ਟਰੈਕ ਤੋਂ ਉਤਾਰ ਗਏ ਤਾਂ ਫਿਰ ਨੁਕਸਾਨ ਹੋ ਜਾਊਗਾ। ਜੇ ਕਾਂਗਰਸ ਦਾ ਵੋਟ ਬੈਂਕ ਦਿੱਲੀ 'ਚ 2-3% ਵੀ ਵਧਿਆ ਤਾਂ ਇਹਨਾਂ ਦੀਆਂ 8-10 ਸੀਟਾਂ ਉੱਡ ਜਾਣੀਆਂ। ਇਹ ਫਿਕਰ ਹੈ ਅਰਵਿੰਦ ਕੇਜਰੀਵਾਲ ਨੂੰ ਕਿ ਜੇਕਰ ਇਦਾਂ ਨਾ ਹੋ ਜਾਵੇ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਬੇਸ਼ੱਕ ਐਕਟਿਵ ਪਿਛਲੀਆਂ ਚੋਣਾਂ ਦੇ ਮੁਕਾਬਲੇ ਵੱਧ ਦਮ ਨਾਲ ਲੜ ਰਹੀ ਹੈ, ਔਰ ਇਸ ਨੁਕਤੇ ਤੇ ਲੜ ਰਹੀ ਹੈ ਕਿ ਬਈ ਸਾਡੇ ਹੁਣ ਤੱਕ ਜੇ ਐਮਪੀ ਜਿੱਤਦੇ ਰਹਿੰਦੇ ਨੇ ਤਾਂ ਐਮਐਲਏ ਕਿਉਂ ਨਹੀਂ ਜਿੱਤ ਰਹੇ।
ਹੂੰ
ਹੁਣ ਉਹ ਇਸ ਨੁਕਤੇ ਤੇ ਲੜਾਈ ਲੜ ਰਹੀ ਹੈ ਔਰ ਖੁਦ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੇ ਪੂਰਾ ਮੋਰਚਾ ਸੰਭਾਲਿਆ ਹੋਇਆ, ਪਰ ਉਹਨਾਂ ਕੋਲ ਜੇਕਰ ਲੈ ਦੇ ਕੇ ਮੁਸ਼ਕਲ ਹੈ ਤਾਂ ਉਹ ਚਿਹਰੇ ਦੀ ਹੈ।
ਹੂੰ ਹੂੰ ਹੂੰ।
ਉਹਨਾਂ ਕੋਲ ਅਜੇ ਵੀ ਅਰਵਿੰਦ ਕੇਜਰੀਵਾਲ ਦੇ ਬਰਾਬਰ ਹੋਏ ਜਾਂ ਕੋਈ ਜਿਹੜਾ ਸਰਵ ਪ੍ਰਮਾਣਿਤ ਜਾਂ ਆਗੂ ਵਰਗਾ ਚਿਹਰਾ ਹੋਵੇ, ਉਹ ਚਿਹਰਾ ਨਹੀਂ। ਤੇ ਪਰ ਦਿੱਲੀ ਦੇ ਵਿੱਚ ਲਗਾਤਾਰ 3 ਵਾਰ ਸੀਐਮ ਰਹਿਣ ਕਰਕੇ ਜਿੰਨਾ ਕੁ ਸਰਕਾਰ ਦੇ ਖਿਲਾਫ ਰੋਸ ਹੁੰਦਾ, ਉਸ ਰੋਸ ਨੂੰ ਬੀਜੇਪੀ ਭੁਨਾਉਣਾ ਚਾਹੁੰਦੀ ਹੈ। ਔਰ ਅਰਵਿੰਦ ਕੇਜਰੀਵਾਲ ਅਜੇ ਵੀ ਆਪਣੇ ਆਪ ਨੂੰ ਵਿਚਾਰਾ ਬਣਾ ਕੇ, ਤਰਸ ਵਾਲਾ ਦਿਖਾ ਕੇ ਇਹਨਾਂ ਇਹ ਲੜਾਈ ਲੜ ਰਹੇ ਨੇ, ਪਰ ਉਹ ਜਾਣਦੇ ਨੇ ਕਿ ਇਸ ਵਾਰ ਲੋਕ ਮੇਰੇ ਪ੍ਰਤੀ ਉਵੇਂ ਨਾਲ ਨਹੀਂ ਹੈਗੇ ਨਾ, ਖਾਸ ਕਰਕੇ ਜਿਵੇਂ ਬੀਜੇਪੀ ਨੇ ਬਜਟ 'ਚ ਮੱਧ ਵਰਗ ਨੂੰ, ਮਿਡਲ ਕਲਾਸ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਅਸਰ ਉਹਨਾਂ ਨੂੰ ਦਿਖ ਰਿਹਾ। ਜਿਵੇਂ ਉੱਥੇ ਓਵੈਸੀ ਇਸ ਵਾਰ ਸਰਗਰਮ ਹੈ, ਉਹਦੇ ਨਾਲ ਮੁਸਲਮਾਨ ਵੋਟ ਇਹਨਾਂ ਦੀ ਟੁੱਟ ਕੇ ਕਾਂਗਰਸ ਕੋਲ ਵੀ ਜਾਣੀ ਹੈ ਤੇ ਓਵੈਸੀ ਕੋਲ ਵੀ ਜਾਣੀ ਹੈ। ਸੋ ਇਸ ਲਈ ਇਹਨਾਂ ਨੂੰ ਇਹ ਵੀ ਫਿਕਰ ਹੈਗਾ। ਤੀਸਰਾ, ਇਹਨਾਂ ਦੀ ਵੱਡੀ ਤਾਕਤ ਆਮ ਆਦਮੀ ਪਾਰਟੀ ਦੀ ਉੱਥੇ ਝੁੱਗੀ ਝੋਪੜੀ ਵਾਲਾ ਦਲਿਤ ਭਾਈਚਾਰਾ, 3 ਵੀਲਰ, ਰੇਹੜੀ, ਰਿਕਸ਼ੇ ਵਾਲਾ ਉਹ ਰਿਹਾ। ਸੋ ਉਹਦੇ ਵਿੱਚ ਬੀਜੇਪੀ ਨੇ ਸਿੱਧੀ ਸੰਨ ਵੀ ਲਾਈ ਹੈ ਔਰ ਕਿਤੇ ਨਾ ਕਿਤੇ ਉਹਦੇ ਵਿੱਚ ਕਾਂਗਰਸ ਵੀ ਆਪਣੇ ਵੋਟਰਾਂ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਸ ਲਈ ਇਸ ਵਾਰ ਰਾਹ ਆਸਾਨ ਨਹੀਂ ਹੈ ਅਰਵਿੰਦ ਕੇਜਰੀਵਾਲ ਦਾ, ਉਹਨਾਂ ਨੂੰ ਪਤਾ। ਬੇਸ਼ੱਕ ਸਰਵੇ ਵਗੈਰਾ ਦੱਸ ਰਹੇ ਹੋਣ ਕਿ ਜੀ ਤੁਸੀਂ ਬਹੁਮਤ ਦੇ ਨੇੜੇ ਹੋ ਜਾਂ ਬਹੁਮਤ ਤੋਂ ਇੱਕ ਦੋ ਉੱਪਰ ਵੀ ਚੱਲ ਜਾਓਗੇ, ਪਰ ਤਾਂ ਵੀ ਅਰਵਿੰਦ ਕੇਜਰੀਵਾਲ ਇਸ ਵਾਰ ਸਹਿਮੇ ਸਹਿਮੇ ਡਰੇ ਡਰੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਬੀਜੇਪੀ ਦੇ ਦਾਅ ਪੇਚਾਂ ਤੋਂ ਵੀ ਡਰ ਲੱਗ ਰਿਹਾ। ਸੋ ਬਾਕੀ ਪੰਜਾਬ ਲਈ ਸੁੱਖ ਦਾ ਸਾਹ ਹੈ ਜੀ ਕਿ ਸਾਡੀ ਸਰਕਾਰ ਵਾਪਸ ਆ ਗਈ ਹੈ ਨਾ, 2 ਮਹੀਨਿਆਂ ਬਾਅਦ ਸਰਕਾਰ ਪਰਤੀ ਆ।
ਹੂੰ ਹੂੰ ਹੂੰ
ਤੇ ਹੁਣ ਸ਼ਾਇਦ ਮੈਨੂੰ ਪਤਾ ਲੱਗਿਆ ਕਿ ਕੱਲ ਸੀਐਮ ਹਾਊਸ ਦੇ ਮੁਲਾਜ਼ਮ ਨਾ ਹਰਾ ਪੈਨ ਦੀ ਸਿਆਹੀ ਲੱਭਦੇ ਫਿਰਦੇ ਸੀ ਕਿ ਹਰੇ ਪੈਨ 'ਚ ਸਿਆਹੀ ਭਰਾ ਲਈਏ, ਕਈ ਫਾਈਲਾਂ ਫੁੱਲਾਂ ਰੁਕੀਆਂ ਕਿ ਹੁਣ ਸ਼ਾਇਦ ਸਾਈਨ ਕਰਨੇ ਪੈਣ ਮੁੱਖ ਮੰਤਰੀ ਸਾਹਿਬ ਨੂੰ, ਹੈ ਨਾ, ਕੰਮ ਹੋਵੇ ਪੰਜਾਬ ਦਾ।
ਹੂੰ ਹੂੰ
ਪਰ ਮੇਰੀ ਕੱਲ ਹਮੀਰ ਸਿੰਘ ਜੀ ਨਾਲ ਗੱਲ ਹੋ ਰਹੀ ਸੀ, ਸੀਨੀਅਰ ਪੱਤਰਕਾਰ ਨੇ, ਉਹ ਕਹਿੰਦੇ ਵੀ ਜਦੋਂ ਪੰਜਾਬ 'ਚ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ ਸਰਕਾਰੀ ਜਥੇਬੰਦੀਆਂ ਦਾ, ਮੁਲਾਜ਼ਮਾਂ ਦਾ, ਤਾਂ ਇੱਕ ਦੋ ਦਿਨ ਤਾਂ ਸਰਕਾਰ ਇੱਧਰ ਉੱਧਰ ਦੇਖਦੀ ਹੈ, ਫਿਰ ਤੀਏ ਦਿਨ ਨੋਟਿਸ ਕੱਢ ਦਿੰਦੀ ਹੈ, ਨੋ ਵਰਕ ਨੋ ਪੇ, ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਤਨਖਾਹ ਨਹੀਂ, ਵਾਪਸ ਆ ਜਾਓ।
ਹੂੰ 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 ਹੂੰ
ਤੇ ਕਹਿੰਦੇ ਫਿਰ ਹੁਣ ਪੰਜਾਬ ਨੂੰ ਇਹ ਚਿੱਠੀ ਇਹਨਾਂ ਨੂੰ ਆਉਂਦਿਆਂ ਨੂੰ ਫੜਾ ਦੇਣੀ ਚਾਹੀਦੀ ਹੈ ਕਿ ਭਾਈ ਤੁਸੀਂ 2 ਮਹੀਨੇ ਦਿੱਲੀ ਲਈ ਵੋਟਾਂ ਮੰਗ ਕੇ ਆਏ ਹੋ, ਆਮ ਆਦਮੀ ਪਾਰਟੀ ਲਈ ਕੰਮ ਕਰਕੇ ਪੰਜਾਬ ਲਈ ਤਾਂ ਕੰਮ ਨਹੀਂ ਕੀਤਾ, ਤਨਖਾਹ ਤੁਸੀਂ ਸਾਰੇ ਟੈਕਸਾਂ ਚੋਂ ਲੈਂਦੇ ਹੋ, ਫਿਰ ਹੁਣ 2 ਮਹੀਨੇ ਦੀ ਤਨਖਾਹ ਨਹੀਂ ਤੁਸੀਂ ਹੱਕਦਾਰ ਰਹਿ ਗਏ, ਚਾਹੇ ਮੁੱਖ ਮੰਤਰੀ, ਚਾਹੇ ਤੁਹਾਡੇ ਮੰਤਰੀ ਨੇ, ਚਾਹੇ ਐਮਐਲਏ ਨੇ।
ਨਹੀਂ ਕੀਤਾ। ਹੂੰ ਹੂੰ
ਸੋ ਚਲੋ, ਪਰ ਫਿਰ ਵੀ ਸਰਕਾਰ ਪਰਤੀ ਹੈ ਜੀ, ਹੁਣ ਦੇਖਦੇ ਹਾਂ ਸਰਗਰਮ ਹੁੰਦੀ ਹੈ। ਕਹਿੰਦੇ ਅੱਜ ਇਹ ਬੁਲਾ ਲਈ ਐਸਐਸਪੀਆਂ ਦੀ ਬੈਠਕ, ਆਉਂਦੇ ਦਿਨਾਂ 'ਚ ਕੈਬਨਿਟ ਦੀ ਬੈਠਕ। ਹੁਣ 2-4 ਦਿਨ 10 ਦਿਨ ਐਂ ਦਿਖਾਉਣਗੇ ਕਿ ਜਿਵੇਂ ਸਾਰਾ ਫਿਕਰ ਪੰਜਾਬ ਦਾ ਹੀ ਹੋਵੇ, ਤਾਂ ਕਿ ਲੱਗੇ ਸਰਕਾਰ ਬਹੁਤ ਕੰਮ ਕਰ ਰਹੀ ਹੈ।
ਹੂੰ ਜੀ।